ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਤੇ ਗੁਰਮਨ ਨੂੰ ਛਿੱਕਾਂ ਲੱਗੀਆਂ ਪਈਆਂ ਸਾਡੀ। ਠੰਡੇ ਪਾਣੀ ਨਾਲ ਨਹਾ ਲਈ ਹੋਵੇਂਗੀ। ਹਾਂ, ਤੂੰ ਹੀ ਦੱਸ। ਲੋ ਜੀ, ਮਾਰਨਿੰਗ ਦਾ ਟਾਈਮ ਆ। ਪਹਿਲਾਂ ਆਪਾਂ ਮੱਝਾਂ ਨਵ੍ਹਾਉਣੇ ਆਂਗੇ ਤੇ ਸਾਫ ਸਫਾਈ ਆ, ਕੇਰਾਂ ਝਾੜੂ ਲਾ ਲਿਆ, ਪੋਚੇ ਰਹਿੰਦੇ ਨੇਗੇ। ਅੱਜ ਸੁਖਮਨ ਹੋਰਾਂ ਨੂੰ ਹੈਗੀ ਆ ਜੀ ਛੁੱਟੀ। ਤੇ ਪਹਿਲਾਂ ਆਪਾਂ ਨਿੱਕੇ ਨਿੱਕੇ ਨੰਨੇ ਮੁੰਨੇ ਬੱਚੇ ਨਵ੍ਹਾਉਣੇ ਆ ਆਪਣੇ। ਜੇ ਆਪਾਂ ਇਹਨਾਂ ਨੂੰ ਪਿਆਰ ਕਰਨ ਲੱਗ ਜਾਈਏ ਨਾ, ਇਹ ਵੀ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਬੱਚਿਆਂ ਵਾਂਗੂ ਕੱਟਰੂ। ਤੇ ਇਹ ਵੀ ਬਹੁਤ ਕਰਦੇ ਨੇ ਜਵਾਕਾਂ ਵਾਂਗੂ। ਜੇ ਮੈਂ ਇਹਨਾਂ ਨੂੰ ਮੂਹਰੇ ਕੱਖ ਇਕੱਠੇ ਕਰਨ ਲੱਗ ਜੂ, ਕਦੇ ਮੇਰੀ ਚੁੰਨੀ ਖਿੱਚਣਗੇ, ਕਦੇ ਮੇਰੇ ਕੱਪੜੇ ਖਿੱਚਣਗੇ, ਚੌੜ ਕਰਨਗੇ, ਮੇਰੇ ਤੇ ਢੂਹੀ 'ਚ ਛਾਲ ਮਾਰ ਦੇਣਗੇ ਨਿੱਕੀ ਨਿੱਕੀਆਂ ਕੱਟੀਆਂ ਜਿਹੀਆਂ ਨੇ। ਵੀ ਅਸੀਂ ਤੇਰੇ ਨਾਲ ਚੌੜ ਕਰਦੇ ਹਾਂ। ਮੈਨੂੰ ਵੀ ਇਹਨਾਂ ਦਾ ਬਹੁਤ ਪਿਆਰ ਆਉਂਦਾ। ਪਿਆਰ ਤੋਂ ਬਿਨਾਂ ਨਾ ਬੱਚਾ ਪਲੇ, ਨਾ ਕਟਰੂ ਪਲੇ। ਜਦੋਂ ਮੈਨੂੰ ਕਮੈਂਟ ਆਉਂਦਾ ਹੁੰਦਾ, ਦੀਦੀ ਤੁਸੀਂ, ਭੈਣੇ ਤੁਸੀਂ ਇੰਨੇ ਕੱਟੇ ਬੱਚਿਆਂ ਤੋਂ ਕੀ ਕਰਾਉਣਾ ਨਾ, ਮੈਨੂੰ ਐਂ ਲੱਗਦਾ ਵੀ ਇਹਨਾਂ ਨੂੰ ਮੈਂ ਹੱਥੀਂ ਪਾਲਿਆ, ਮੈਂ ਕਿਵੇਂ ਵੇਚਾਂ, ਮੈਨੂੰ ਔਖੇ ਲੱਗਦੇ ਨੇ ਵੇਚਣੇ। ਜਦੋਂ ਕੱਟੀਆਂ ਨੇ ਚਲੋ ਪਲ ਜਾਂਦੀਆਂ ਨੇ, ਹਨਾ। ਹਾਂ, ਚਲੋ ਤੁਸੀਂ ਵੀ ਆਪਣੀ ਜਗ੍ਹਾ ਤੇ ਸਹੀ ਹੋ ਵੀ ਪਾਲਣੇ ਬਹੁਤ ਔਖੇ ਨੇ। ਤੇ ਇੱਕ ਕੱਟੀ ਹੈ ਜਿਹੜੀ 3 ਸਾਲਾਂ 'ਚ ਤਿਆਰ ਹੁੰਦੀ ਹੈਗੀ। ਤੇ ਤੁਸੀਂ ਵੀ ਸਹੀ ਹੋ ਆਪਣੀ ਜਗ੍ਹਾ ਤੇ, ਪਰ ਮੈਨੂੰ ਵੇਚਣੇ ਔਖੇ ਲੱਗਦੇ ਨੇ ਕੱਟੀਆਂ ਕੁੱਟੀਆਂ ਨੂੰ। ਤੇ ਮੈਨੂੰ ਐਂ ਸੀਗਾ ਵੀ ਮੈਂ ਉਹ ਕੱਟੀ ਵੇਚੂੰਗੀ ਤੇ ਉਹਨੂੰ ਨਾ ਅਸੀਂ ਵੀ ਵੱਧਦੀ ਫੁੱਲਦੀ ਨਹੀਂ। ਹੁਣ ਉਹਨੂੰ ਅਸੀਂ ਜੂਨਾਂ ਵਾਲੀ ਗੋਲੀ ਦੇ ਦਿੱਤੀ ਹੈ, ਉਹ ਕੱਟੀ ਵਧੀਆ ਵਧਣ ਫੁੱਲਣ ਜੇ ਲੱਗ ਗਈ। ਉਹ ਪਹਿਲੀ ਕੱਟੀ, ਆਹ ਛੋਟੀ ਹੈ, ਉਹ ਵੀ ਇਹਦੇ ਬਰਾਬਰ ਹੈ। ਤੇ ਹੁਣ ਇਹਨੂੰ ਦਵਾਈ ਦਵਾਈ ਹੈਗੀ ਵੀ ਜੇ ਮਾੜੀ ਚੱਜ ਦੀ ਹੋ ਜੇ। ਹੁਣ ਵਧੀਆ ਹੋ ਗਈ। ਪਹਿਲਾਂ ਮੈਨੂੰ ਐਂ ਸੀ ਵੀ ਇਹ ਸੜੀ ਜੀ ਮੈਂ ਵੇਚ ਦੂੰ, ਪਰ ਮੇਰਾ ਮਨ ਨਹੀਂ ਕਰਦਾ ਸੀ ਵੇਚਣ ਨੂੰ ਇਹਨੂੰ। ਪਰ ਇਹ ਦੋਨੇ ਹੀ ਆ ਗਈਆਂ। ਹੁਣ ਇਹ ਪੂਰੀ ਚੌੜ ਕਰਨਗੀਆਂ, ਉਧਰ ਜਾਂਦੇ ਜਾਂਦੇ ਤੁਸੀਂ ਇਹਨਾਂ ਦੀ ਚੌੜ ਦੇਖਿਓ। ਨਹਾ ਲਿਆ ਬਸ ਵੀ ਹੁਣ ਸਾਨੂੰ ਨਵ੍ਹਾਈ ਚੱਲ, ਪਾਣੀ ਪਾਈ ਚੱਲ। ਪੀ ਲਓ ਪਾਣੀ ਜੇ ਪੀਣਾ। ਇਹਦਾ ਜੋੜੀ ਇਕੱਠੀ ਰਹਿੰਦੀ ਹੈ, ਜਿੱਥੇ ਬੰਨ੍ਹਦੇ ਇਹਨਾਂ ਨੂੰ ਇਕੱਠਿਆਂ ਨੂੰ ਹੀ ਬੰਨ੍ਹਦੇ।
ਇੱਕ ਥਾਵੇਂ ਖੜਨਗੀਆਂ ਜਾ ਕੇ। ਉਹਨਾਂ ਨੂੰ ਪਤਾ ਵੀ ਉਹ ਖੁਰਲੀ ਦੇ ਅੰਦਰ ਦਾਣਾ ਹੈਗਾ। ਦਾਣਾ ਵਾਲੇ ਕੱਖਾਂ ਦੇ ਨਾਲ ਆਪੇ ਜਾ ਲੱਗਦੀਆਂ ਨੇ। ਹਲੇ ਸਾਡਾ ਗੋਹਾ ਸਿੱਟਣ ਵਾਲਾ ਪਿਆ, ਮੈਂ ਪਹਿਲਾਂ ਮੱਝਾਂ ਨਮਾ ਲਾਂ, ਫਿਰ ਸਿੱਟੂੰਗੀ ਗੋਹਾ। ਹਾਂ, ਬੰਨ੍ਹਦੀ ਆ ਮੈਂ, ਦਾਣਾ ਪਾਉਂ ਤੈਨੂੰ, ਆ ਜਾ। ਇੱਥੇ ਹੀ ਪਾਉਂ ਦਾਣਾ। ਆ ਜਾ। ਇੱਥੇ ਪਾਉਂਗੀ। ਉਹ ਤੇ ਦਾਣੇ ਵਾਲੇ ਬੱਠਲ ਤੇ ਲੱਗ ਗਈ ਲੇਟੀ ਵਾਲੇ ਤੇ ਫੀਡ ਵਾਲੇ ਤੇ। ਇੱਥੇ ਪਾ ਦੂੰਗੀ ਦਾਣਾ। ਤੇ ਇਹਨਾਂ ਦੇ ਕੱਟਰ ਮੈਸਾਂ ਵਾਲੇ ਕੱਖ ਬਚੇ ਖੁਚੇ ਜਿਹੇ ਨੇ, ਇਕੱਠੇ ਕਰਕੇ ਦਾਣਾ ਪਾ ਦੂੰਗੀ। ਤੈਨੂੰ ਇੱਥੇ ਪਾਉਂ ਦਾਣਾ, ਆ ਜਾ। ਕਿਵੇਂ ਗੱਪੇ ਲਾਉਂਦੀ ਆ ਫੀਡ ਤੇ। ਚਲੋ ਜੀ, ਆਪਾਂ ਇਹਨਾਂ ਨੂੰ ਬੰਨ੍ਹ ਕੇ ਉਹ ਕਰ ਦਈਏ, ਦਾਣਾ ਦੂਣਾ ਲਾ ਦਈਏ, ਮੈਸਾਂ ਬੰਨ੍ਹ ਦੀ, ਫਿਰ ਮਿਲਦੇ। ਲੋ ਜੀ, ਕੋਈ ਚੀਜ਼ ਬਣਦੀ ਤਾਂ ਹੈ ਨਹੀਂ, ਤੋੜ ਭੰਨ ਕਰਦੇ ਆ। ਤੇ ਬਹੁਤ ਸਾਰੇ ਵੀਰਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਪਹਿਲਾਂ ਵਾਲੇ ਨੇ, ਆਪਣੀ ਮਸ਼ੀਨ ਪਹਿਲਾਂ ਉਸ ਲੋਟ ਲੱਗੀ ਹੋਈ ਸੀ, ਇੱਧਰ ਮਸ਼ੀਨ ਸੀ, ਇੱਧਰ ਇੰਜਣ ਸੀ। ਹੁਣ ਆਪਣੇ ਕਟਰੂ ਬਸਰੂ ਵਧ ਗਏ ਨੇ, ਆਪਾਂ ਮਸ਼ੀਨ ਨਾ ਪੱਟ ਕੇ ਸਰਦੀਆਂ ਦੇ ਵਿੱਚ ਇੱਕ ਸਾਈਡ ਤੇ ਕਰ ਦਿੱਤੀ ਸੀਗੀ। ਤੇ ਇੱਕ ਸਾਈਡ ਤੇ ਕਰਨ ਤੋਂ ਬਾਅਦ ਹੁਣ ਕੱਲ੍ਹ ਮੱਕੀ ਬੀਜ ਆਏ, ਕਿਉਂਕਿ ਹੁਣ ਕੰਮ ਦੀ ਰੁੱਤ ਚੱਲੂਗੀ, ਹੁਣ ਕਣਕ ਵੱਢਣਗੇ, ਮੱਕੀ ਬੀਜਣਗੇ, ਹੋਰ ਵੀ ਜੋ ਜਿਹੜੀ ਫਸਲ ਹੈ ਹਨਾ, ਉਹ ਬੀਜਣਗੇ। ਫਿਰ ਉਹ ਬੀਜ ਕੇ ਉਹ ਫਸਲ ਦੀ ਸਾਂਭ ਸੰਭਾਲ ਕਰਨ 'ਚ ਟਾਈਮ ਨਹੀਂ ਲੱਗਣਾ। ਤੇ ਹੁਣ ਮਸ਼ੀਨ ਫਿੱਟ ਕਰਦੇ ਨੇ, ਤੇ ਮਸ਼ੀਨ ਫਿੱਟ ਕਰਨਗੇ ਜੀ ਇਸ ਲੋਟ ਹੀ, ਜਿਹੜੇ ਲੋਟ ਪਈ ਆ। ਇੰਜਣ ਜਿੱਥੇ ਹੈਗਾ ਉੱਥੇ ਰੱਖੋਗੇ ਜੀ, ਹਨਾ? ਇੰਜਣ ਵੀ ਉੱਥੇ ਰਹੂ, ਮਸ਼ੀਨ ਵੀ ਉੱਥੇ ਰਹੂਗੀ। ਤੇ ਟੋਕਾ ਆਪਾਂ ਵੀ ਜਿਹੜੀ ਮੱਕੀ ਜਾਂ ਚਰੀ ਜੋ ਵੀ ਹੋਇਆ ਕਰੂ, ਬਾਹਰਲੇ ਪਾਸੇ ਰੇੜਾ ਲਾ ਲਿਆ ਕਰਾਂਗੇ। ਤੇ ਇਸ ਤਰ੍ਹਾਂ ਹੀ ਬਾਹਰੇ ਖੜ ਕੇ ਟੋਕਾ ਹੋ ਜਾਇਆ ਕਰੂ, ਕਿ ਟੋਕਾ ਭਿੱਜਿਆ ਨਹੀਂ ਕਰੂ ਬਾਹਰੇ। ਚਲੋ ਹਨਾ, ਜੇ ਮੀਂਹ ਕਣੀ ਆਇਆ ਕਰੂ, ਰੇੜਾ ਸ਼ੈੱਡ 'ਚ ਵੀ ਲੱਗ ਜਾਇਆ ਕਰੂਗਾ ਕੱਖਾਂ ਵਾਲਾ। ਇਸ ਤਰ੍ਹਾਂ ਆਪਾਂ ਫਿਟਿੰਗ ਕਰ ਦਿਆਂਗੇ। ਐਸੀ ਪਾ ਦੇ ਖਲ ਚ ਟੁੱਟੀਆਂ ਜੀਆਂ। ਇਹ ਜੇ ਬੀਬੀ ਓਟੇ ਧਰ ਜਾਂਦੇ, ਉਹ ਡਿੱਗ ਜਾਂਦੀਆਂ ਨੇ ਟੁੱਟੀਆਂ। ਲੋ ਜੀ, ਇਸ ਤਰ੍ਹਾਂ ਕੰਮ ਕਾਰ ਹੋ ਰਹੇ ਨੇ। ਖਾਲ ਵਾਲੀ ਬੋਰੀ ਇੱਕ ਸਾਈਡ ਤੇ ਲਾ ਦੋ ਤਾਂ।
ਕੋਈ ਨਾ, ਲਾ ਲਾਂਗੇ, ਮੈਂ ਉਹ ਇੱਥੇ ਧਰ ਦਾਂਗੇ।
ਅੱਛਾ।
ਪਰਾਂ ਹੋ ਜਾ। ਤੂੰ ਪਰਾਂ ਹੋ ਜਾ।
ਤੂੰ ਬੋਲ, ਇੱਧਰ ਆ ਜਾ ਪੁੱਤ।
ਓਏ ਤੂੰ ਰੇਤੇ 'ਚ ਕਿਉਂ ਬਹਿਣਾ?
ਇੱਥੇ ਅੱਖ ਮੂੰਹ 'ਚ ਨਾ ਕੁਛ ਖਾ ਲਈ।
ਇੱਥੇ ਰੇਤਾ ਪਊ ਤੇਰੇ, ਇੱਥੇ ਉੱਧਰ ਸਾਫ ਥਾਂ ਬਹਿ ਜਾ।
ਹੋਰ ਅੱਖ ਮੂੰਹ 'ਚ ਰੇਤਾ ਪਊ ਪੁੱਤ।
ਅੱਜ ਲਿਆਉਂਦਾ ਇਹ ਬਾਤੀ, ਉੱਥੇ ਲਿਆਊ ਅੱਜ ਇਹ।
ਬਾਤੀ ਲਿਆਏਗਾ? ਓਏ ਲਿਆ।
ਤੂੰ ਲਿਆਏਗਾ ਅੱਜ ਬਾਤੀ।
ਉਹ ਮੈਂ ਕਿਹਾ ਤੂੰ ਵਾਹ ਵੀ ਵਾਹ, ਲਿਆਓ ਲਿਆਓ, ਕੋਈ ਚੱਕਰ ਨਹੀਂ, ਮੋਟਰਸਾਈਕਲ ਲੈ ਜੀ ਆਪਣਾ, ਲੈ ਆਈਂ।
ਪਾਸ ਹੋ ਗਿਆ ਮੁੰਡਾ।
ਹਾਂ, ਪਾਸ ਹੋ ਗਿਆ, ਪਾਸ
ਸੱਤਵੀਂ ਚ ਹੋ ਗਿਆ ਹੈ, ਦੂਜਾ ਅੱਠਵੀਂ ਚ ਹੈ।
ਓਏ। ਪਾਸ ਹੋ ਗਿਆ।
ਮੈਂ ਪਾਸ ਥੋੜੀ ਹੋਇਆਗਾ।
ਮੁੰਡਾ ਤੇਰਾ ਪਾਸ ਹੋਇਆ, ਪਾਰਟੀ। ਐਂ ਕਰ, ਮੋਟਰਸਾਈਕਲ ਲੈ ਜੀਂ ਝਾੜ ਬਾ।
ਚਲਾ ਲੈਣਾ ਮੋਟਰਸਾਈਕਲ, ਹੈ ਪੁੱਤ? ਚਲਾਉਣਾ?
ਆਵਦੇ ਪਿਓ ਨੂੰ ਲੈ ਜੀਂ ਨਾਲ। ਥੱਲੇ ਲਟਕ ਓਏ।
ਉਹ ਨਹੀਂ ਕਰਦਾ, ਪਿਓ ਤਾਂ ਆਪ ਨਹੀਂ ਆਉਂਦਾ ਕਹਿੰਦੇ ਮੋਟਰਸਾਈਕਲ।
ਆ ਪਿਓ ਤੋਂ ਕੀ ਭੁੱਲਿਆਗਾ?
ਪਿਓ ਤੋਂ ਕੀ ਭੁੱਲਿਆ? ਹਲ ਚ ਪਾਣੀ ਪਾਉਣੇ ਆ।
ਆ ਗਏ ਸਰਵਿਸ ਕਰਨ ਵਾਲੇ ਮੁੰਡੇ ਸਾਡੇ। ਫੈਸਲਾ। ਜਾਲੀਆਂ ਗੰਦੀਆਂ ਹੋਈਆਂ ਪਈਆਂ ਨੇ ਜਮਾ।
ਹਾਂਜੀ ਬਾਈ।
ਤੇ ਫਿਰ ਤੁਸੀਂ ਪਹਿਲਾਂ ਚਲਾ ਕੇ ਚੈੱਕ ਕਰਦੇ ਹੁੰਦੇ ਹੋ ਵੀ ਸਹੀ ਹੈਗਾ ਕਿ ਨਾ?
ਹਾਂ।
ਵਿੱਚ ਬਾਈ ਪਹਿਲਾਂ ਐਂ ਚਲਾ ਲੈਂਦੇ ਨੇ ਸਾਰੇ, ਕੋਈ ਨੁਕਸਾਨ ਆ ਉਹਦਾ ਬਿਨਾਂ ਸਰਵਿਸ ਕਰਾਏ ਬਾਅਦ ਲੋਕਾਂ?
ਹਾਂ, ਜੇ ਤਾਂ ਜ਼ਿਆਦਾ ਹੋਵੇ ਤਾਂ ਨੁਕਸਾਨ ਹੀ ਆ ਬਾਈ।
ਅੱਛਾ, ਆਪਾਂ ਨਹੀਂ ਕਿਤੇ ਚਲਾਇਆ, ਆਪਾਂ ਤਾਂ ਸਰਵਿਸ ਤੋਂ ਬਾਅਦ ਹੀ ਚਲਾਉਣੇ ਹੁੰਦੇ ਆ।
ਹੂੰ। ਆਹ ਖੋਲ ਲਈ ਮੈਂ।
ਤੈਂ ਕਰਾਉਣੀ ਐ? ਲਾ ਕੇ ਤੇਰਾ ਮੈਂ ਤੇਰਾ ਕੀ ਕਰਾ ਲਿਆ ਫਿੱਟ? ਹਾਂ,
ਸਰਵਿਸ ਕਰਾ ਕੇ ਖੜਾਇਆ ਸੀ ਮੈਂ।
ਅੱਛਾ।
190 ਰੁਪਏ ਕਹਿੰਦੇ ਨੇ ਉਹ ਲੌਂਗ ਵਾਲੀ ਦੇ।
ਉਹ ਚਾਚਾ, ਉਹ ਵੀ ਹੋਰ ਨਿਕਲਿਆ ਫਿਰ ਝਾਕੀ ਜਾਏਗਾ। ਹੋਰ ਉਹਨਾਂ ਦੇ ਵਿਸ਼ਵਾਸ ਨਾ ਕਰਿਆ ਕਰ ਤੂੰ। ਕਰਤੇ ਸਾਫ ਚਾਚੇ ਕਾਲੇ ਸੀ ਦੇ ਵੀ। ਲੈ ਵੀ ਚਾਚੇ ਕੇ ਆ ਗਏ ਹੁਣ ਸਰਵਿਸ ਕਰਨ ਵਿੱਚ ਦੀ। ਚਾਚਾ ਕਹਿੰਦਾ ਪਹਿਲਾਂ ਮੇਰੀ ਕਰੋ ਛੇਤੀ। ਮੈਂ ਕਿਹਾ ਭਾਈ ਸਾਡੇ ਮਗਰੋਂ ਕਰ ਦਿਓ। ਹੁਣ ਮੈਂ ਕਿਹਾ ਚਾਚੇ ਕੀ ਕਰਕੇ ਆਓ ਪਹਿਲਾਂ। ਹਾਂਜੀ,
ਅੱਜ ਕੀ ਕਹਿੰਦੀ ਕਿ ਮਾਸੀ ਮਾਸੀ ਕੌਣ ਕਹਿੰਦੀ ਸੀ? ਕੀ ਕਰਦੀ ਸੀ?
ਕੀ ਮਾਸੀ ਮਾਸੀ?
ਮਾਸੀ ਕਹੀ ਜਾਂਦੀ ਸੀ ਕੁਛ ਨਾ ਕੁਛ।
ਚਾਚੇ ਕੇ ਕਰਿਆ ਹੁਣ ਆਪਣੇ ਉੱਪਰ ਆ ਜਾ ਕੇ। ਤਿੰਨ ਚਾਰ ਇਕੱਠੇ ਹੋ ਜਾਂਦੇ ਨੇ ਫਿਰ ਸਰਵਿਸ ਵਾਲੇ। ਹੁਣ ਚਵਾਰੇ ਵਾਲੇ ਨੂੰ ਕਰਦੇ ਆ ਸਰਵਿਸ। ਹਲਾ ਚਾਚਾ ਕਹਿੰਦਾ ਛੇਤੀ ਸਾਡੇ ਜਾਓ ਕਹਿੰਦਾ।
ਲੋ ਜੀ, ਆਪਾਂ ਬਣਾਉਣੇ ਆਗੇ ਹੁਣ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਸੋਇਆਬੀਨ ਦਾ ਚੂਰਾ। ਆਹ ਹੈਗੇ ਨੇ ਪਿਆਜ਼, ਆਹ ਹੈਗਾ ਸੋਇਆਬੀਨ ਦਾ ਚੂਰਾ ਭਿਉਂਤਾ ਹੋਇਆ। ਦੋ ਲਿਆਉਣੀ ਆਪਾਂ ਟਮਾਟਰ ਧੋ ਕੇ।
ਪਹਿਲਾਂ ਖਿਆਲ ਹੀ ਨਹੀਂ ਆਇਆ ਵੀ ਚੀਰ ਲਾ। ਅੱਜ ਮੌਸਮ ਖਰਾਬ ਹੋਇਆ ਪਿਆ ਰੋਜ਼, ਪਤਾ ਨਹੀਂ ਕੀ ਗੱਲ ਆ। ਕਿਸਾਨਾਂ ਨੂੰ ਡਰਾਉਂਦਾ ਰੱਬ, ਰੱਬ ਵੀ ਡਰਾਉਂਦਾ ਹੈਗਾ। ਸੁੱਖ ਸਾਂਦ ਰਹੇ, ਵਾਹਿਗੁਰੂ ਰੱਖੇ ਸਭ ਨੂੰ। ਫਸਲਾਂ ਭਰੇ ਜਹਾਜ਼ ਖੜੇ ਨੇ, ਬਹੁਤ ਥਾਵੀਂ ਅੱਗ ਲੱਗ ਗਈ, ਮੋਬਾਈਲ 'ਤੇ ਦਿਖਾਈ ਜਾਂਦੇ ਸੀਗੇ। ਤੇ ਜਦੋਂ ਐਂ ਜੇ ਸੁਣ ਲੈਣਾ ਨਾ, ਜਮੀ ਡਾਊਨ ਹੋ ਜਾਂਦਾ ਸਰੀਰ। ਤੇਲ ਗਰਮ ਹੁੰਦੇ ਹੁੰਦੇ ਟਮਾਟਰ ਕੱਟ ਲੈਣੇ। ਟਾਈਮ 5 ਵੱਜਣ ਵਾਲੇ ਨੇਗੇ, ਬਸ ਧਾਰਾਂ ਦਾ ਟਾਈਮ ਵੀ ਹੋਣ ਵਾਲਾ ਹੀ ਹੈਗਾ। ਜੀਰਾ ਕੱਢਣ ਵਾਲਾ ਇਹ 'ਚ। ਤੇ ਮੈਨੂੰ ਸ਼ਾਂਤੀ ਆਈ ਪਿਆ ਜਿੱਦਣ ਦੀ ਮੈਂ ਰਸੋਈ ਠੀਕ ਕਰਵਾਈ ਹੈ ਨਾ। ਪਹਿਲਾਂ ਸਾਰਾ ਦਿਨ ਹੱਥ 'ਚ ਕੱਪੜੇ ਹੀ ਰਹਿੰਦਾ, ਆਹ ਡੱਬੇ ਤੇ ਮਾਰ ਲੈ ਤੇ ਮਾਰ ਲੈ, ਹੁਣ ਉੱਤੇ ਉੱਤੇ ਕੱਪੜਾ ਮਾਰ ਵੱਜ ਜਾਂਦਾ। ਭੁੱਖ ਲੱਗਿਆ, ਸਬਜ਼ੀ ਬਣ ਜਾਂਦੀ, ਫਿਰ ਖਾ ਲਓ ਰੋਟੀ। ਲੋ, ਜੀਰਾ ਭੁੱਜ ਗਿਆ, ਆਪਾਂ ਪਾ ਲੈਣੇ ਚ। ਗੁਰਮਨ, ਕੜਛੀ ਲਿਆ ਕੇ ਆਹ ਲਿਆ, ਮੈਂ ਸਿੱਖੋ ਭੁਰਜੀ ਬਣਾਉਣੀ। ਲਿਆ ਕੇ ਲਿਆਈ, ਮੈਨੂੰ ਕੜਛੀ ਲਿਆ ਦੇ ਜਿਹੜਾ ਲਿਆਉਣੀ ਫਿਰ। ਟਮਾਟਰ ਵੀ ਆਪਾਂ ਨਾਲ ਹੀ ਪਾਵਾਂਗੇ। ਦੋ ਤਾਂ ਜ਼ਿਆਦੇ ਹੋ ਜਾਣਗੇ, ਵੱਡੇ ਸੀ ਹਨਾ। ਇੱਕੋ ਹੀ ਪਾਉਂਗੀ ਬੇਬੇ, ਬਾਹਲਾ ਜ਼ਿਆਦੇ ਹੋ ਜਾਣਾ। ਮੈਂ ਧਰ ਦੇ ਕੋਲ ਫਰਿੱਜ 'ਚ। ਜ਼ਿਆਦਾ ਟਮਾਟਰ ਵੀ ਨਹੀਂ ਵਧੀਆ ਲੱਗਦੇ। ਚੱਕ ਦੇ ਧਰ ਧੋ ਦਾਂ ਫਿਰ। ਘਰ ਤੇ ਕਿਤੇ ਰਹਿਣਾ ਨਹੀਂ ਪੈ ਗਿਆ ਹਨਾ।
ਇਹਨੂੰ ਐਸੇ ਸਕੂਲ ਲੈ ਕੇ ਹੁਣ ਹਟਦੀ ਨਹੀਂ ਖਾਣਾ। ਇੰਨਾ ਪਿਆ ਰਹਿ ਗਿਆ।
ਲੋ ਜੀ, ਆਪਣਾ ਆਪ ਭੁੱਜ ਜਾਣ ਦੋ, ਫਿਰ ਮਿਲਦੇ। ਲੋ ਜੀ, ਆਪਣੇ ਗੰਢੇ ਭੁੱਜ ਗਏ ਨੇ। ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ ਮਿਰਚ। ਇਹ 'ਚ ਜ਼ਿਆਦਾ ਕਾਲੇ ਜਿਹੇ ਗੰਢੇ ਵੀ ਨੀ ਭੁੱਜੇ ਹੋਏ ਵਧੀਆ ਲੱਗਦੇ, ਇਹ 'ਚ ਥੋੜੇ ਜਿਹੇ ਘੱਟ ਹੀ ਭੁੰਨੇ ਹੋਏ ਵਧੀਆ ਲੱਗਦੇ ਨੇ ਗੰਢੇ। ਸਵਾਦ ਅਨੁਸਾਰ ਪਾ ਦਿੱਤਾ ਲੂਣ ਮਿਰਚ।
5 ਮਿੰਟ ਸੇਕ ਲਵਾਵਾਂਗੇ ਇਹਨੂੰ। ਜਦੋਂ ਆਪਾਂ ਇਹ ਪਾਣੀ 'ਚ ਭਿਉਂ ਜਾਂਦੇ ਤਾਂ ਫੁੱਲ ਜਾਂਦੀ ਹੈ। ਸਾਰਿਆਂ ਨੂੰ ਸੌਖੀ ਸਬਜ਼ੀ ਹੈ। ਇੱਕ ਕੜ੍ਹੀ ਹੋਈ, ਇੱਕ ਇਹ ਹੋਈ ਆਪਣੀ ਸੋਇਆਬੀਨ ਦੀ ਭੁਰਜੀ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ, ਮਸਾਲੇ ਰਲ ਜਾਣਗੇ। ਵਿਗੜ ਗਿਆ ਖੇਡ ਸਾਰਾ, ਜੱਗ ਰੁੜ ਗਿਆ ਉੱਤੋਂ।
ਕਿੱਥੇ ਕੁਛ ਤਾਂ ਡੁੱਲਦਾ ਨਹੀਂ, ਮੇਰੇ ਹੱਥ ਤੇ ਡੁੱਲਦਾ ਜਿੰਨਾ ਕੁਛ ਡੁੱਲਦਾ।
ਚੱਲ ਚਾਹ ਦਾ ਛਿੱਟਾ ਹੀ ਤੀ, ਫਿਰ ਕੀ ਹੋ ਗਿਆ?
ਗਰਮ ਸੀ।
ਕੋਸੀ ਜੀ ਕਰੀ ਸੀ, ਗਰਮ ਇੰਨੀ ਨਹੀਂ ਸੀ ਹੈਗੀ ਪੁੱਤ।
ਮੇਰੇ ਤਾਂ ਹੱਥ ਮੱਚ ਗਿਆ।
ਹੱਥ ਮੱਚਦਾ ਹੁੰਦਾ ਨਾ, ਹੁਣ ਚੰਗਿਆੜਾ ਮਾਰਨ ਲੱਗ ਗਏ, ਹਾਏ ਵੀ ਮੰਮੀ ਹੱਥ ਮੱਚ ਗਿਆ, ਹਾਏ ਮੰਮੀ ਹੱਥ ਮੱਚ ਗਿਆ। ਚਲੋ ਜੀ, ਇਹ 2 ਮਿੰਟਾਂ ਨੂੰ ਆਪਣਾ ਬਣ ਜੂ, ਆਪਾਂ ਕਰਦੇ ਆਪਣਾ ਅਗਲਾ ਕੰਮ। ਲੋ ਜੀ, ਸਰੋਂ ਆਪਣੀ ਸੁੱਕ ਗਈ, 3-4 ਦਿਨ ਹੋ ਗਏ ਨੂੰ ਧੁੱਪ ਲੱਗਦੀ ਨੂੰ। ਤੇ ਅੱਜ ਨਾ ਬੱਦਲਵਾਈ ਜੀ ਹੋਈ ਪਈ ਹੈ। ਸਰਦਾਰ ਜੀ ਕਹਿੰਦੇ ਇਹਨੂੰ ਬੋਰੀ ਜੀ ਪਾ ਦਿਓ, ਕਹਿੰਦੇ ਹੁਣ ਸੁੱਕ ਗਈ, ਕਿਉਂਕਿ ਫਿਰ ਜੇ ਮੀਂਹ ਆ ਗਿਆ ਫਿਰ ਸਲਾਬ ਹੋ ਜੂ। ਵਾਹਿਗੁਰੂ ਸੁੱਖ ਰੱਖੇ, ਮੀਂਹ ਤਾਂ ਹੁਣ ਕੋਈ ਵੀ ਨਹੀਂ ਮੰਗਦਾ ਜੀ। ਇੱਕ ਮਹੀਨਾ ਫਸਲਾਂ ਬੀਜਣਗੇ, ਵੱਢਣਗੇ ਪਹਿਲਾਂ, ਫਿਰ ਬੀਜਣਗੇ। ਜਿਵੇਂ ਕਿ ਬੀਜਣਗੇ ਹੁਣ ਆਪਣੀ ਅਚਾਰ ਵਾਲੀ ਮੱਕੀ ਤੇ ਮੂੰਗੀ। ਐਤਕੀ ਸਾਡਾ ਪਿੰਡ ਮੂੰਗੀ ਬਹੁਤ ਬੀਜੂਗਾ। ਤੁਸੀਂ ਦੱਸਿਓ ਵੀ ਜਿਹੜੇ ਭੈਣਾਂ ਵੀਰ ਨੇ ਪਿਛਲੇ ਸਾਲ ਮੂੰਗੀ ਬੀਜੀ ਸੀਗੀ, ਵੀ ਤੁਹਾਨੂੰ ਕੋਈ ਫਾਇਦਾ ਹੋਇਆ ਬੀਜੀ ਦਾ, ਵੀ ਵਧੀਆ ਰੇਟ ਮਿਲਿਆ ਗਾ, ਕੀ ਰੇਟ ਮਿਲੀ ਸੀ ਮੂੰਗੀ ਕੀ ਤੁਹਾਡੀ ਮੂੰਗੀ, ਹਨਾ? ਤੇ ਸਾਡੀ ਸਲਾਹ ਜੀ ਹੈਗੀ ਆ ਵੀ 2 ਕਿੱਲੇ, 4 ਕਿੱਲੇ ਮੂੰਗੀ ਦੇ ਬੀਜ ਲਈਏ, ਫਿਰ ਦੇਖੋ ਮੌਸਮ ਦੱਸੂਗਾ ਕਿਸ ਤਰ੍ਹਾਂ ਦਾ, ਹਨਾ? ਤੇ ਮੱਕੀ ਦੇ ਬੀਜਣਗੇ 6-7 ਕਿੱਲੇ ਪਰਮ ਵਾਂਗੂ ਅਚਾਰ ਲਈ। ਵਾਹਿਗੁਰੂ ਸਭ ਨੂੰ ਤੰਦਰੁਸਤੀ ਰੱਖੇ। ਹਾਂ, ਜਦੋਂ ਨਾ ਫਸਲ ਪੱਕੀ ਹੁੰਦੀ ਹੈ, ਐਂ ਬੱਦਲਵਾਈ ਹੁੰਦੀ ਹੈ, ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਸਾਡੇ ਤੇ ਇੱਕ ਰੁੱਗ ਵੀ ਨਹੀਂ ਕਣਕ ਦਾ ਘਰੇ ਆਇਆ, ਨਾ ਤੂੜੀ ਦਾ ਨਾ ਰੁੱਗ ਦਾ। ਸਰਦਾਰ ਜੀ ਹੱਸਣ ਲੱਗ ਜਾਂਦੇ, ਕਹਿੰਦੇ ਜਿਹੜੀ ਸਵਾਹ 'ਚ ਤੂੜੀ ਪਈ ਤੀ ਉਹ ਵੀ ਆਪਾਂ ਵੇਚਤੀ, ਕਹਿੰਦੇ ਬੱਦਲ ਰੋਜ਼ ਹੀ ਕੱਢ ਲੈਂਦਾ ਰੱਬ। ਰੱਬ ਦੇ ਉਤਰੀ ਜਿਹੜਾ ਕੁਛ ਚੰਗਾ ਲੱਗਦਾ ਰੱਬ ਉਹੀ ਕਰਦਾ।
ਉਹ ਨਾ ਆਹ ਸਰੋਂ, ਆਹ ਬੋਰੀ ਸਰੋਂ ਮੈਂ ਦੂਜੀ ਪਾਈ ਹੈ, ਚਾਰਜ ਵਾਲੀ ਨਹੀਂ ਹੁੰਦੀ ਜਿਹੜੀ ਝਾੜਨੇ ਵਾਲੀ ਥੱਲੇ ਖਰਾਬ ਜੀ ਸੀ, ਕਿਉਂਕਿ ਹੁਣ ਆਪਣੀ ਝੋਟੀਆਂ ਸੂਣ ਵਾਲੀ ਨੂੰ ਉਹਨਾਂ ਨੂੰ ਪਾ ਦਾਂਗੇ। ਤੇ ਇਹਨੂੰ ਜਦੋਂ ਘਾਣੀ ਕਰਾਂਗੇ ਫੇਰ ਧੁੱਪ ਲਵਾ ਕੇ ਝਾਰਨੇ ਨਾਲ, ਜਿਹੜਾ ਆਪਣਾ ਹੁੰਦਾ ਹੈ ਲੋਹੇ ਦਾ ਝਾਰਨਾ ਗਲੀਆਂ ਵਾਲਾ, ਉਹਦੇ ਨਾਲ ਝਾਰ ਕੇ ਧੁੱਪ ਲਵਾ ਕੇ ਫੇਰ ਆਪਾਂ ਤੇਲ ਕਢਾਵਾਂਗੇ। ਪਿਛਲੇ ਸਾਲ ਵਾਲੀ ਸਰੋਂ ਦਾ ਹੁਣ ਘਾਣੀ ਕਢਾ ਲਿਆਂਦੀ, ਉਦੋਂ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਸੀ। ਤੇ ਤਿੰਨ ਚਾਰ ਬੋਰੀਆਂ ਪਿਛਲੇ ਸਾਲ ਵਾਲੀਆਂ ਤੀਆਂ ਨੇ, ਤਿੰਨ ਬੋਰੀਆਂ, ਤੇ ਆਪਣਾ ਸਾਲ ਲੰਘ ਜੂ। ਇੱਕ ਸਾਲ ਅਸੀਂ ਸਰੋਂ ਵੱਧ ਬੀਜਦੇ ਹਾਂ, ਇੱਕ ਸਾਲ ਘੱਟ ਬੀਜਦੇ ਹਾਂ, ਫਿਰ ਸਾਡਾ ਡੰਗਾ ਵਧੀਆ ਲੈ ਜਾਂਦਾ, ਕਿਉਂਕਿ ਨਿੱਕੀ ਮੋਟੀ ਆ ਬਰੀਕ ਖੇਤੀ ਹੈ ਜਿਹੜੀ, ਇਹ ਤੇ ਮਿਹਨਤ ਬਾਹਲੀ ਆਉਂਦੀ ਹੈ, ਇਹ ਤੇ ਬਾਹਲੀ ਮਿਹਨਤ ਆਉਂਦੀ ਹੈ ਬਰੀਕ ਖੇਤੀ ਤੇ। ਇਹ ਇੱਕ ਜਣੇ ਦੇ ਹੱਥ ਵੱਸ ਨਹੀਂ ਹੁੰਦਾ ਨਾ ਬਰੀਕ ਖੇਤੀ ਵਾਲਾ, ਤਾਂ ਲੇਬਰ ਵੱਧ ਚਾਹੀਦੀ ਹੈ। ਸਰਦਾਰ ਜੀ ਜਦੋਂ ਆ ਗਏ ਘਰੇ, ਚੱਕ ਕੇ ਬੋਰੀ ਅੰਦਰ ਧਰ ਦਾਂਗੇ, ਬੋਰੀ 'ਚ ਮੈਂ ਪਾ ਦਾਣੀ ਆ। ਪੱਲੀ ਨੂੰ ਤੈਅ ਮਾਰ ਕੇ ਉਧਰਲੇ ਦਰਵਾਜ਼ੇ 'ਚ ਧਰ ਆਉਣੀ ਆ, ਕਿਉਂਕਿ ਜਦੋਂ ਉਧਰਲੇ ਦਰਵਾਜ਼ੇ 'ਚ ਆਪਾਂ ਕਣਕ ਲਾਹਾਂਗੇ। ਸਾਫ਼ ਕਰਤਾ, ਉਹਦੇ ਕੜਾਹੀ ਚੜੀ ਤੀ, ਤੇਲ ਤੂਲ ਜਿਹਾ ਡੁੱਲ ਗਿਆ ਸੀ, ਦੁਬਾਰੇ ਫੇਰ ਕੱਲ੍ਹ ਧੋਤਾ, ਪਰਸੋਂ ਦੁਬਾਰੇ ਵੀ ਧੋਤਾ, ਤੇ ਇਸ ਕਰਕੇ ਨਾ ਉਹ ਕਰਤਾ। ਚਲੋ ਯਾਰ ਟਾਈਮ ਲੱਗੂ, ਗੁਰਮਨ ਨੂੰ ਮੈਂ ਨਾਲ ਲਾਉਣੀ ਆ, ਮੈਂ ਆਹ ਪਵਾਉਣੀ ਆ ਸਰੋਂ, ਫਿਰ ਮਿਲ ਦਿੱਤੀ ਆ। ਤੇ ਬਹੁਤ ਸਾਰੀਆਂ ਭੈਣਾਂ ਦੇ ਵੀਰਾਂ ਦੇ ਕਮੈਂਟ ਆਏ ਸੀ ਜਿੱਥੇ ਵੀ ਕੜਾਹੀ ਚੜੀ ਹੈ ਸਾਨੂੰ ਦਰਵਾਜ਼ਾ ਨਹੀਂ ਚੰਗੀ ਤਰ੍ਹਾਂ ਦਿਖਾਇਆ। ਦਿਖਾਇਆ ਤਾਂ ਜੀ ਮੈਂ ਬਹੁਤ ਵਾਰੀ ਹੈ, ਤੁਸੀਂ ਮਿਸ ਕਰਤੇ ਹੋ ਵੀਡੀਓ ਕਹੋ। ਤੇ ਚਲੋ ਜੀ ਆਪਾਂ ਹਨਾ ਤੁਹਾਨੂੰ ਨੇ ਮੈਂ ਪੱਲੀ ਧਰ ਕੇ ਆਉਣੀ ਆ, ਹੁਣ ਮੈਂ ਇਹਨੂੰ ਤੈਅ ਮਾਰ ਕੇ ਸਾਂਭਦੀ ਨਹੀਂ, ਕੱਲ੍ਹ ਨੂੰ ਆਪਣੇ ਕਪੈਣ ਲੱਗੂ ਪਰ ਕੱਲ੍ਹ ਨੂੰ। ਤੇ ਫਿਰ ਆਪਾਂ ਇਹ ਪੱਲੀ ਵਿਛਾ ਕੇ ਨਾ ਦਰਵਾਜ਼ੇ 'ਚ, ਕਿਉਂਕਿ ਸੰਦ ਖੜੇ ਹੁੰਦੇ ਨੇ ਉੱਥੇ, ਇੱਟਾਂ ਜਿਹੀਆਂ ਦਬੀਆਂ ਹੋਈਆਂ ਨੇ ਉੱਥੇ, ਪੱਲੀ ਵਿਛਾਈ ਜਾਊਗੀ, ਵੱਡੀ ਹੈ ਇਹ, ਦੂਰੀ ਕਰਕੇ ਪਾਈ ਹੋਈ ਸੀ ਸਰੋਂ। ਚਲੋ ਆਜੋ ਆਪਾਂ ਦਿਖਾਈਏ ਦਰਵਾਜ਼ਾ। ਧਾਰਾਂ ਦਾ ਟਾਈਮ ਹੋਇਆ ਪਿਆ। ਬਾੜੀ ਦੇਖੋ ਆਪਣੀ ਬਹੁਤ ਸੋਹਣੀ ਹੋ ਗਈ, ਗੁੱਡੀ ਗਈ। ਲਾਈਟ ਆਊਗੀ 6, 6:30 ਵਜੇ, ਉਦੋਂ ਨੂੰ ਧਾਰਾਂ ਚੋ ਲੂੰ, ਫਿਰ ਬਾੜੀ ਰਮਾਵਾਂਗੇ। ਠੀਕ ਹੈ ਜੀ। ਫਲੀਆਂ ਤਾਂ ਬਹੁਤ ਵਧੀਆ ਹੋ ਗਈਆਂ। ਇਹਦੀ ਮੈਂ ਤੈਅ ਨਹੀਂ ਮਾਰਦੀ, ਇਹਨੂੰ ਐਂ ਧਰ ਦੂੰ। ਲਾਸਟ ਤਰ੍ਹਾਂ ਦਰਵਾਜ਼ਾ, ਉਧਰਲਾ ਦਰਵਾਜ਼ਾ ਤਿੰਨ ਅੱਖਾਂ ਤੇ, ਦੋ ਅੱਖਾਂ ਤੇ ਹੈ। ਉਧਰ ਵੀ ਦੋ ਕਮਰੇ ਨੇ, ਇੱਧਰ ਵੀ ਦੋ ਕਮਰੇ ਨੇ, ਤੇ ਇੱਧਰ ਨਵੀਂ ਕੀ ਦਵਾਈ ਪਈ ਆ ਉਹ ਕਮਰੇ 'ਚ, ਉਹਨਾਂ ਦੀ ਸਪਰੇਹਾਂ ਦੀ ਦੁਕਾਨ, ਸਪਰੇਹਾਂ ਦੀ ਦੁਕਾਨ ਹੈ। ਇਹ 'ਚ ਉਹਨਾਂ ਦੀ ਦਵਾਈ ਦਵੂਈ ਪਈ ਆ, ਚਾਬੀ ਉਹਦੇ ਕੋਲ ਹੀ ਆ। ਕਮਰਾ ਤੁਹਾਨੂੰ ਮੈਂ ਦਿਖਾ ਦਾਂ।
ਇੱਧਰ ਆਪਣੇ ਕਣਕ ਵਾਲੇ ਢੋਲ ਨੇ। ਹੁਣ ਨਹੀਂ ਮੈਂ ਲਾਈਟ ਲਾ ਕੇ ਦਿਖਾ ਦਾਂਗੀ। ਲਾਈਟ ਇੱਧਰ ਇਨਵਰਟਰ ਵਾਲੀ ਹੈ ਨੀ ਗੀ, ਇੱਧਰ ਤਾਂ ਲੋੜ ਨਹੀਂ ਇਨਵਰਟਰ ਵਾਲੀ ਦੀ, ਤੇ ਹੁਣ ਲਾਈਟ ਹੈ ਨਹੀਂ, ਇਹ ਹੈਗਾ ਜੀ ਆਪਣਾ ਦੋ ਗਾਡਰੀਆਂ ਤੇ ਕਮਰਾ ਤੇ ਟਾਇਲ ਵਾਲਾ ਹੀ ਇੱਧਰ ਵੀ। ਤੇ ਆਹ ਹੈਗਾ ਕਮਰਾ, ਇਹ ਵੀ ਦੋ ਗਾਡਰੀਆਂ ਤੇ ਆ। ਤੇ ਜਿਹੜੇ ਉਹ ਪਹਿਲਾ ਦਰਵਾਜ਼ਾ ਆਪਣਾ, ਜਿਹੜਾ ਪਹਿਲਾ ਦਰਵਾਜ਼ਾ ਗਾ, ਉਹਦੇ ਵਿੱਚ ਵੀ ਦੋ ਕਮਰੇ ਨੇ। ਉਹ ਕਮਰਿਆਂ ਦੀ ਇਹ ਕਮਰਿਆਂ ਨਾਲ ਪਿੱਠ ਲੱਗਦੀ ਆ, ਉਹਦੇ ਉਧਰਲੇ ਮੂੰਹ ਨੇ ਕਮਰੇ 'ਚ, ਇੱਧਰ ਇੱਧਰ ਨੇ। ਠੀਕ ਆ ਜੀ। ਆਹ ਬਾਹਰ ਸੜਕ ਤੇ ਆ। ਤੇ ਲੋ ਜੀ, ਤੁਹਾਨੂੰ ਦਰਵਾਜ਼ਾ ਦਿਖਾ ਦਿੱਤਾ ਹੈਗਾ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।